ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ, ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਜੋ ਮੁੱਖ ਮਹਿਮਾਨ ਨੇ, ਕਰਨਵੀਰ ਸਿੰਘ ਸਿਵੀਆ ਜੀ, ਉਹਨਾਂ ਦਾ ਇਸ ਫਿਲਮ ਦੇ ਲਾਈਨ ਤੋਂ ਬਿਨਾਂ, cinema ਤੋਂ ਬਿਨਾਂ ਸਮਾਜ ਸੇਵਾ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਤੇ ਜਿਸ ਤਰ੍ਹਾਂ ਪਹਿਲਾਂ ਸੂਚਨਾ ਵੀ ਜਿਹੜੀ ਇਨਵੀਟੇਸ਼ਨ ਦੇ ਵਿੱਚ ਦਿੱਤੀ ਹੈ ਕਿ ਉਹ ਰਾਸ਼ਟਰੀ ਪੁਰਸਕਾਰ ਵਿਜੇਤਾ ਨੇ ਤੇ ਇਹਦੇ ਵਿੱਚ ਜੋ ਡਾਕੂਮੈਂਟਰੀ ਦਸਤਾਵੇਜ਼ੀ ਫਿਲਮ ਲਾਈਨ ਦੇ ਵਿੱਚ, ਤੇ ਸਾਡੇ ਕੋਲ ਤਿੰਨ ਚਾਰ ਜਿਹੜੇ ਮਾਹਰ ਨੇ ਤੇ ਉਹ ਤਿੰਨ ਮਾਹਰ ਸਾਡੇ ਕੋਲੇ, ਜਿਹਨੂੰ ਹੁਣ ਅੱਜ ਕੱਲ੍ਹ ਬਾਲੀਵੁੱਡ ਕਹਿੰਦੇ ਆ, ਅਸੀਂ ਤਾਂ ਚਲੋ ਬੰਬਈ ਜਾਂ ਬੰਬਈ ਕਹਿੰਦੇ ਸੀ ਜਦੋਂ ਫਿਲਮਾਂ ਦੇਖਦੇ, ਤੇ ਉੱਥੋਂ ਬਾਲੀਵੁੱਡ ਤੋਂ ਜੋ ਮਾਹਰ ਨੇ ਉਹ ਵੀ ਸਾਡੇ ਵਿਚਕਾਰ ਆਪਣੀ ਗੱਲਬਾਤ ਕਰਨਗੇ। ਨਾਲ ਨਾਲ ਜਿਹੜੀਆਂ ਫਿਲਮਾਂ, cinema ਦਾ ਜਿਹੜਾ ਹੁਣ ਤੱਕ ਦਾ ਇਤਿਹਾਸ ਹੈ, ਸਫ਼ਰ ਹੈ, ਉਹਦੇ ਬਾਰੇ ਜਿਹੜੀਆਂ ਕੁਛ ਕਲਿੱਪ ਵਗੈਰਾ ਉਹਨਾਂ ਦੀ ਜਿਹੜੀ ਪ੍ਰਦਰਸ਼ਨੀ ਉਹ ਵੀ ਕਰਨਗੇ। ਤੇ ਸਾਡੇ ਇਸ ਸਮਾਗਮ ਦੀ ਜੋ ਪ੍ਰਧਾਨਗੀ ਕਰ ਰਹੇ ਨੇ ਸਾਡੇ ਹਰਮਨ ਪਿਆਰੇ ਚੇਅਰਮੈਨ ਸਵਰਨਜੀਤ ਸਿੰਘ ਸਵੀ ਜੀ, ਤੇ ਉਹ ਵੀ ਸਾਡੇ ਵਿਚਕਾਰ ਨੇ। ਮੈਂ ਸਭ ਤੋਂ ਪਹਿਲਾਂ ਬੇਨਤੀ ਕਰਾਂਗਾ ਸਾਡੇ ਅਕਾਦਮੀ ਦੇ ਪ੍ਰਧਾਨ ਡਾਕਟਰ ਹਰਜੀਤ ਸਿੰਘ ਜੀ, ਤੇ ਉਹ ਜੋ ਹੈ ਸਾਡੇ ਅੱਜ ਦੇ ਜੋ ਮੁੱਖ ਮਹਿਮਾਨ ਨੇ, ਕਰਨਵੀਰ ਸਿਵੀਆ ਜੀ, ਉਹਨਾਂ ਨੂੰ ਜਿਹੜਾ ਹੈ ਇੱਕ ਬੁਕੇ ਦੇ ਕੇ ਜੀ ਆਇਆਂ ਕਹਿਣਗੇ ਤੇ ਇਹ ਰਸਮ ਆਪਾਂ ਇੱਥੇ ਹੀ ਕਰ ਲਾਂਗੇ।
ਸਰ।
ਹਾਂ, ਬਹੁਤ ਮਿਹਰਬਾਨੀ। ਇਸ ਤਰ੍ਹਾਂ ਇੱਕ ਬੁਕੇ ਮੈਂ ਸਾਡੇ ਮੈਂਬਰ ਰੇਹਲ ਸਾਹਿਬ ਸਾਡੇ ਵਿਚਕਾਰ ਨੇ ਤੇ ਉਹਨਾਂ ਨੂੰ ਬੇਨਤੀ ਕਰਦਾ ਕਿ ਸਾਡੇ ਪ੍ਰਧਾਨਗੀ ਕਰ ਰਹੇ ਸਵੀ ਜੀ ਨੂੰ ਵੀ ਇੱਕ ਜਿਹੜਾ ਹੈਗਾ ਬੁਕੇ ਉਹ ਦੇਣਗੇ।
ਸਾਡੀ ਅਕਾਦਮੀ ਦੇ ਮੈਂਬਰ ਪਾਂਡੇ ਜੀ, ਮੈਂ ਉਹਨਾਂ ਨੂੰ ਬੇਨਤੀ ਕਰਦਾ ਇੱਕ ਬੁੱਕੇ ਸਾਡੇ ਜੋ ਅੱਜ ਦੇ ਜੋ ਐਕਸਪਰਟ ਨੇ ਵਰਿੰਦਰ ਸੈਣੀ ਜੀ, ਜਿਨ੍ਹਾਂ ਨੇ ਹੁਣੇ ਆਪਣੀ ਜਿਹੜੀ ਪ੍ਰੈਜੈਂਟੇਸ਼ਨ ਦੇਣੀ ਹੈ, ਉਹਨਾਂ ਨੂੰ ਇੱਕ ਬੁੱਕੇ ਜਿਹੜਾ ਹੈ ਉਹ ਸੈਣੀ ਸਾਹਿਬ ਨੂੰ ਭੇਟ ਕਰਨਗੇ। ਦੁਪਹਿਰ ਬਾਅਦ ਦੇ ਸੈਸ਼ਨ ਦੇ ਵਿੱਚ ਸਾਡੇ ਕੋਲ ਫਿਲਮ ਇਤਿਹਾਸਕਾਰ ਸ਼੍ਰੀ ਭੀਮ ਰਾਜ ਗਰਗ ਜੀ, ਇੱਕ ਬੁੱਕੇ ਉਹਨਾਂ ਨੂੰ ਜਿਹੜਾ ਹੈ ਮੈਂ ਬੇਨਤੀ ਕਰਾਂਗਾ ਸਾਡੇ ਪ੍ਰਧਾਨ ਜੀ ਨੂੰ, ਉਹਨਾਂ ਨੂੰ ਭੇਟ ਕਰਨਗੇ ਡਾਕਟਰ ਹਰਜੀਤ ਸਿੰਘ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਜੀ। ਹੁਣ ਮੈਂ ਫੇਰ ਬੇਨਤੀ ਕਰਦਾ ਸਰਦਾਰ ਕਰਮਵੀਰ ਸਿੰਘ ਸਿਵੀਆ ਜੀ ਨੂੰ, ਸਾਡੇ ਪ੍ਰਧਾਨ ਜੀ ਸਵਰਨ ਸਿੰਘ ਸਵੀ ਜੀ, ਸਾਡੇ ਚੇਅਰਮੈਨ ਸਾਹਿਬ ਤੇ ਡਾਕਟਰ ਹਰਜੀਤ ਸਿੰਘ, ਉਹ ਮੰਚ ਤੇ ਆਉਣ ਤਾਂ ਅਸੀਂ ਇਹਦਾ ਇੱਕ ਰਸਮੀ ਜਿਹੜਾ ਉਦਘਾਟਨ ਅਸੀਂ ਜੋਤ ਜਗਾ ਕੇ ਕਰਾਂਗੇ। ਤੇ ਪੰਜਾਬ ਸੰਗੀਤ ਨਾਟਕ ਅਕਾਦਮੀ ਦੇ ਪ੍ਰਧਾਨ ਅਸ਼ਵਨੀ ਚੈਟਲੇ ਜੀ, ਉਹ ਵੀ ਸਾਡੇ ਵਿਚਕਾਰ ਨੇ, ਉਹਨਾਂ ਨੂੰ ਵੀ ਬੇਨਤੀ ਹੈ ਉਹ ਵੀ ਮੰਚ ਤੇ ਆ ਜਾਣ। ਬਹੁਤ ਬਹੁਤ ਮਿਹਰਬਾਨੀ। ਸਾਡੇ ਉਪ ਚੇਅਰਮੈਨ, ਤੁਸੀਂ ਮੰਚ ਤੇ ਆ ਜਾਓ ਜੀ, ਡਾਕਟਰ ਯੋਗਰਾਜ ਜੀ, ਆ ਜਾਓ, ਆ ਜਾਓ। ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਹਿਲ ਕਰਾਂਗੇ ਤੁਸੀਂ।
ਆਜੋ ਜੀ, ਆਜੋ।
ਹਾਂ, ਇੱਕ ਫੋਟੋ।
ਰੀਬੂਟਿੰਗ ਪੰਜਾਬ ਹੈ ਜੀ, ਤੇ ਫਿਰ।
ਬਹੁਤ ਬਹੁਤ ਮਿਹਰਬਾਨੀ।
ਚਲੋ।
ਹੁਣ ਮੈਂ ਬੇਨਤੀ ਕਰਾਂਗਾ ਸਾਡੇ ਪੰਜਾਬ cinema ਤੇ ਡਿਜੀਟਲ ਕਲਾ ਅਕਾਦਮੀ ਦੇ ਪ੍ਰਧਾਨ ਡਾਕਟਰ ਹਰਜੀਤ ਸਿੰਘ ਜੀ ਕਿ ਉਹ ਤੁਹਾਨੂੰ ਜੀ ਆਇਆਂ ਨੂੰ ਵੀ ਕਹਿਣ ਸਾਰਿਆਂ ਨੂੰ, ਤੇ ਨਾਲ ਹੀ ਜਿਹੜਾ ਹੈ ਉਹ ਇਸ ਦੀ ਥੋੜ੍ਹੀ ਰੂਪਰੇਖਾ ਜੋ 2 ਦਿਨਾਂ ਦਾ ਇਹ ਉਤਸਵ ਜੋ ਵਿਉਂਤਿਆ ਗਿਆ ਉਹਦੇ ਬਾਰੇ ਵੀ ਦੱਸਣਗੇ ਡਾਕਟਰ ਹਰਜੀਤ ਸਿੰਘ।
ਇਸ ਸਮਾਗਮ ਵਿੱਚ ਆਏ ਸਾਰੇ ਸਰੋਤਿਆਂ ਦਾ, ਪਤਵੰਤਿਆਂ ਦਾ ਮੈਂ ਹਾਰਦਿਕ ਧੰਨਵਾਦ ਕਰਦਾ, ਉਹਨਾਂ ਨੂੰ ਜੀ ਆਇਆਂ ਆਖਦਾ। ਔਰ cinema ਬਾਰੇ ਗੰਭੀਰਤਾ ਨਾਲ ਸੋਚਣ, ਇਸ ਵਿਸ਼ੇ ਨੂੰ ਮਹੱਤਤਾ ਦੇਣ ਦੇ ਲਈ ਇਹ ਜਿਹੜਾ ਸਮਾਗਮ ਜਿਹੜੇ ਅੱਜ ਸ਼ੁਰੂ ਕੀਤੇ ਗਏ ਨੇ, ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਬਹੁਤ ਵੱਡੀ ਸ਼ਖਸੀਅਤ ਸ਼੍ਰੀ ਵਰਿੰਦਰ ਸੈਣੀ ਜੀ, ਜਿਨ੍ਹਾਂ ਨੇ ਪੰਜਾਬ ਦੇ ਜਿਹੜੀ ਭਾਰਤੀ ਕਲਾ ਸਿਨੇਮੇ ਦੇ ਵਿੱਚ ਬਹੁਤ ਵੱਡਾ ਯੋਗਦਾਨ ਦਿੱਤਾ, ਉਹਨਾਂ ਨੂੰ ਦੋ ਵਾਰ ਨੈਸ਼ਨਲ ਅਵਾਰਡ ਮਿਲਿਆ ਐਜ਼ ਸਿਨੇਮੈਟੋਗ੍ਰਾਫਰ, ਐਜ਼ ਡਾਇਰੈਕਟਰ। ਉਹ ਅੱਜ ਇਸ ਸਮਾਗਮ ਦੀ ਜਿਹੜੀ ਆ ਉਹ ਉਹਦੇ ਪਹਿਲੇ ਮਹਿਮਾਨ ਨੇ ਤੇ ਉਹ ਆਪਣੇ ਤਜਰਬੇ ਤੁਹਾਡੇ ਨਾਲ ਸਾਂਝੇ ਕਰਨਗੇ ਔਰ ਆਪਣੀਆਂ ਫਿਲਮਾਂ ਦੇ ਕੁਝ ਚੋਣਵੇਂ ਅੰਸ਼ ਜਿਹੜੇ ਨੇ ਉਹ ਤੁਹਾਡੇ ਨਾਲ ਦਿਖਾਉਣਗੇ। ਉਸ ਤੋਂ ਬਾਅਦ ਸ਼੍ਰੀ ਭੀਮ ਰਾਜ ਗਰਗ, ਜਿਹੜੇ ਇਤਿਹਾਸਕਾਰ ਨੇ, ਫਿਲਮ ਇਤਿਹਾਸਕਾਰ ਨੇ, ਉਹ ਵੀ ਬਹੁਤ ਸਾਰਾ ਖਜ਼ਾਨਾ ਜਿਹੜਾ ਅੱਜ ਲੈ ਕੇ ਆਏ ਨੇ। ਕੱਲ੍ਹ ਅਸੀਂ ਸਾਰਥਕ ਸਿਨੇਮੇ ਬਾਰੇ ਜਿਹੜੀ ਗੱਲਬਾਤ ਕਰਾਂਗੇ, ਉਹਦੇ ਲਈ ਸ਼੍ਰੀ ਦਵਿੰਦਰਪਾਲ, ਜਿਹੜੇ ਲੇਖਕ ਵੀ ਨੇ, ਨਿਰਦੇਸ਼ਕ ਨੇ, ਉਹ ਸਾਡੇ ਵਿੱਚ ਸ਼ਾਮਲ ਹੋਣਗੇ। ਤੇ ਕੱਲ੍ਹ ਅਸੀਂ ਇੱਕ ਅਜਿਹੀ ਫਿਲਮ ਦਾ ਇੱਥੇ ਪ੍ਰਦਰਸ਼ਨ ਰੱਖਿਆ ਹੈ, ਜਿਹੜੀ ਪੰਜਾਬ ਵਿੱਚ ਪਹਿਲੀ ਵਾਰੀ ਜਿਹੜੀ ਆ ਉਹ ਉਹਦਾ ਪਹਿਲਾ ਪ੍ਰਦਰਸ਼ਨ ਹੈ। ਫਿਲਮ ਹੈਗੀ ਆ ਫਾਇਰ ਇਨ ਦਾ ਮਾਊਂਟੇਨਸ। ਉਹਨੂੰ ਬਣਾਇਆ ਅਜੀਤਪਾਲ ਸਿੰਘ ਨੇ। ਉਸ ਦੇ ਲੇਖਕ ਤੇ ਨਿਰਦੇਸ਼ਕ ਜਿਹੜੇ ਨੇ ਉਹ ਵੀ ਕੱਲ੍ਹ ਸਾਡੇ ਵਿੱਚ ਸ਼ਾਮਲ ਹੋਣਗੇ। ਔਰ ਇਸ ਫਿਲਮ ਨੂੰ ਜਿਹੜਾ ਉਹ ਬਾਫਟਾ ਫਿਲਮ ਦੇ ਵਿੱਚ 10 ਜਿਹੜੀਆਂ ਚੋਟੀ ਦੀਆਂ ਫਿਲਮਾਂ, ਉਹਦੇ ਵਿੱਚ ਇੱਕ ਫਿਲਮ ਲਈ ਨੋਮੀਨੇਟ ਕੀਤਾ ਸੀ। ਉਹਨੂੰ ਅੰਤਰਰਾਸ਼ਟਰੀ ਬਹੁਤ ਸਾਰੇ ਪੁਰਸਕਾਰ ਮਿਲੇ ਨੇ। ਔਰ ਕਿਸ ਤਰ੍ਹਾਂ ਇੱਕ ਰੀਜਨਲ ਫਿਲਮ ਜਿਹੜੀ ਹੈ ਖੇਤਰੀ ਖਿੱਤੇ ਵਿੱਚੋਂ ਉੱਠ ਕੇ ਅੰਤਰਰਾਸ਼ਟਰੀ ਖਿੱਤੇ ਤੱਕ ਪਹੁੰਚੀ, ਔਰ ਉਹ ਬੜੀ ਇੱਕ ਇੰਸਪੀਰੇਸ਼ਨਲ ਗੱਲ ਹੋਏਗੀ। ਉਸ ਨਿਰਦੇਸ਼ਕ ਦੇ ਨਾਲ ਤੁਸੀਂ ਰੂਬਰੂ ਸਵਾਲ ਜਵਾਬ ਵੀ ਕਰ ਸਕੋਗੇ ਔਰ ਉਹ ਆਪਣੇ ਸਾਰੇ ਤਜਰਬੇ ਜਿਹੜੇ ਆ ਉਹ ਸਾਂਝੇ ਕਰਨਗੇ ਤੇ ਉਸ ਤੋਂ ਬਾਅਦ ਉਹ ਫਿਲਮ ਦਾ ਜਿਹੜਾ ਪ੍ਰਦਰਸ਼ਨ ਵੀ ਤੁਸੀਂ ਦੇਖ ਸਕੋਗੇ। ਉਮੀਦ ਕਰਦੇ ਹਾਂ ਕਿ ਤੁਹਾਡੀ ਸ਼ਮੂਲੀਅਤ ਨਾਲ ਜਿਹੜਾ ਇਹ ਪ੍ਰੋਗਰਾਮ ਜਿਹੜੇ ਨੇ ਇਹ ਜ਼ਰੂਰ ਸਾਰਥਕ ਸਿੱਧ ਹੋਣਗੇ। ਤੁਹਾਡਾ ਸਭ ਦਾ ਬਹੁਤ ਬਹੁਤ ਜੀ ਆਇਆਂ ਨੂੰ, ਸ਼ੁਕਰੀਆ।
ਹੁਣ ਮੈਂ ਬੇਨਤੀ ਕਰਾਂਗਾ ਸਾਡੇ ਮੁੱਖ ਮਹਿਮਾਨ ਸਰ ਕਰਨਵੀਰ ਸਿੰਘ ਸਿਬੀਆ ਜੀ, ਉਹ ਵੀ ਆਸ਼ੀਰਵਾਦ ਦੇ ਦੋ ਸ਼ਬਦ ਕਹਿਣਗੇ ਤੇ ਫਿਰ ਉਸ ਤੋਂ ਬਾਅਦ ਆਪਾਂ ਆਪਣਾ ਪਹਿਲਾ ਜਿਹੜਾ ਸੈਸ਼ਨ ਹੈ ਬਕਾਇਦਾ ਉਹ ਸ਼ੁਰੂ ਕਰਨ ਲੱਗੇ। ਸਿਬੀਆ ਸਾਹਿਬ।
Just one minute ਜੀ, ਬਰੀਫ ਹੀ ਰੱਖਾਂਗਾ ਥੋੜ੍ਹਾ ਜਿਹਾ।
ਸਾਰਿਆਂ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। A very good morning to all our guests who are attending this wonderful session on rebooting Punjab. ਸੋ ਆਪਣੇ ਆਪ 'ਚ ਵਿਸ਼ਾ ਹੀ ਬੜਾ ਖੂਬਸੂਰਤ ਹੈਗਾ ਔਰ I think it's a great time ਕਿ ਵੀ ਅਸੀਂ ਇਹਦੀ ਗੱਲ ਕਰ ਰਹੇ ਹਾਂ, ਕਿਉਂਕਿ ਜਿਸ ਕਿਸਮ ਦੇ ਦੌਰ ਚੋਂ ਅਸੀਂ ਨਿਕਲ ਕੇ ਆ ਰਹੇ ਹਾਂ, ਭਾਵੇਂ ਸੋਸ਼ਲ ਮੀਡੀਆ ਦਾ ਦੌਰ ਹੈ ਜਾਂ ਨਵੇਂ ਟ੍ਰੈਂਡਸ ਜਿਹੜੇ ਆ ਰਹੇ ਨੇ, I think it's a great initiative. ਸੋ ਮੈਂ ਸਭ ਤੋਂ ਪਹਿਲਾਂ ਸਾਡੇ ਚੇਅਰਮੈਨ ਸਵੀ ਸਾਹਿਬ ਦਾ ਸ਼ੁਕਰਾਨਾ ਕਰਨਾ ਚਾਹਾਂਗਾ, ਜਿਨ੍ਹਾਂ ਨੇ ਮੈਨੂੰ ਯਾਦ ਕੀਤਾ। ਸਾਰੇ ਮੈਂਬਰਸ ਕਲਾ ਪਰਿਸ਼ਦ ਦੇ, ਡਾਕਟਰ ਹਰਜੀਤ ਜੀ ਹੋਣਾਂ ਨੇ ਮੈਨੂੰ ਜਿਹੜਾ ਯਾਦ ਕੀਤਾ। ਹਾਲਾਂਕਿ ਮੇਰੀ ਆਪ ਦੀ ਜਿਹੜੀ ਪਰਸਨਲ ਜਰਨੀ ਹੈ, ਉਹ 2015 ਤੋਂ ਚੱਲਦੀ ਹੈ ਫਿਲਮ cinema ਦੇ ਨਾਲ, ਜਦੋਂ ਮੈਨੂੰ ਇੱਕ ਓਪਰਚੁਨਿਟੀ ਮਿਲੀ ਇੱਕ ਡਾਕੂਮੈਂਟਰੀ ਬਣਾਉਣ ਦੀ, ਗਿਆਨ ਜੋਤ, ਜਿਹੜੀ ਬੇਸਡ ਸੀਗੀ on the life of ਸੰਤ ਮਹਾਰਾਜ ਅਤਰ ਸਿੰਘ ਮਸਤੂਆਣੇ ਵਾਲਿਆਂ ਦੇ। ਉਹ ਵੀ ਇਨਫੈਕਟ ਡਾਕਟਰ ਹਰਜੀਤ ਹੋਣਾਂ ਦੇ ਨਾਲ ਉਹ ਮੇਰਾ ਪਹਿਲਾ ਪ੍ਰੋਜੈਕਟ ਅਸੀਂ ਇਕੱਠੇ ਕੀਤਾ ਹੈ। ਉਸ ਤੋਂ ਬਾਅਦ ਅਸੀਂ ਬਹੁਤ ਮਲਟੀਪਲ ਪ੍ਰੋਜੈਕਟਸ ਕੀਤੇ, latest being Rabab, The Strings of Oneness। ਔਰ ਮੈਨੂੰ ਥੋੜ੍ਹਾ ਜਿਹਾ ਹੋਰ ਡੀਪਰ ਮੀਨਿੰਗ ਆਫ ਮਿਊਜ਼ਿਕ ਔਰ ਨਾਨਕ ਸਾਹਿਬ ਦਾ ਜਿਹੜਾ ਮਿਊਜ਼ੀਕਲ ਐਸਪੈਕਟ ਹੈ, ਉਹਨੂੰ ਅੰਡਰਸਟੈਂਡ ਕਰਨ ਦਾ ਮੈਨੂੰ ਇੱਕ ਸਮਾਂ ਮਿਲਿਆ। ਉਸ ਤੋਂ ਬਾਅਦ ਸਾਡੇ ਨਾਲ ਵਿਵੇਕ ਭਾਰਦਵਾਜ ਜੀ ਨੇ, ਉਹਨਾਂ ਦੀ ਡਾਕੂਮੈਂਟਰੀ ਦਾ ਕਾਫੀ ਅਸੀਂ ਇਹਨਾਂ ਦੇ ਨਾਲ ਮਦਦ ਕੀਤੀ। The film is based on Dilruba, the Heart Stealer, ਜੋ ਉਹਦਾ ਨਾਂ ਡਿਪਿਕਟ ਕਰਦਾ ਹੈਗਾ। ਸੋ ਉਹ ਇਸ ਤਰ੍ਹਾਂ ਕਰਕੇ ਇਹ ਜਰਨੀ ਕਾਫੀ ਚੱਲਦੀ ਰਹੀ। 2018 ਚ ਮੈਂ ਆਪਦੀ ਜਿਹੜੀ ਨੈਸ਼ਨਲ ਅਵਾਰਡ ਵਿਨਿੰਗ ਫਿਲਮ ਸੀਗੀ, ਦ ਸੇਵੀਅਰ ਬ੍ਰਿਗੇਡੀਅਰ ਪ੍ਰੀਤਮ ਸਿੰਘ, ਇਹ ਕਹਾਣੀ ਫਰਸਟ ਬੈਟਲ ਆਫ ਕਸ਼ਮੀਰ ਦੀ ਹੈ, ਜਿਹਨੂੰ ਆਪਾਂ ਕਹਿੰਦੇ ਹੈਗੇ ਆ the turning point of Kashmir। ਤੇ ਇੱਕ ਅਨਸੰਗ ਹੀਰੋ ਨੂੰ ਅਸੀਂ ਲੈ ਕੇ, ਜਿਨ੍ਹਾਂ ਦੀ ਕਹਾਣੀ ਕੋਈ ਨਹੀਂ ਦੱਸ ਰਿਹਾ ਸੀਗਾ, ਉਹ ਅਸੀਂ ਇੱਕ ਨੈਸ਼ਨਲ ਔਰ ਇੰਟਰਨੈਸ਼ਨਲ ਪਲੇਟਫਾਰਮ ਤੇ ਲੈ ਕੇ ਆਏ। ਇਨਫੈਕਟ ਜਦੋਂ ਅਸੀਂ ਸੰਤ ਮਹਾਰਾਜ ਦੀ ਡਾਕੂਮੈਂਟਰੀ ਬਣਾਈ, ਉਦੋਂ ਮੈਂ ਅੰਡਰਸਟੈਂਡ ਕਰਨ ਲੱਗਿਆ ਵੀ what is the importance and relevance of cinema, because ਉਹ ਲੱਖਾਂ ਬੱਚਿਆਂ ਨੇ ਉਹ ਡਾਕੂਮੈਂਟਰੀ ਦੇਖੀ। ਹੁਣ ਵੀ ਜਿਸ ਤਰ੍ਹਾਂ ਉਹਨਾਂ ਦਾ 28 ਨੂੰ ਉਹਨਾਂ ਦਾ ਜਨਮ ਦਿਹਾੜਾ ਆ ਰਿਹਾ ਤੇ ਮਲਟੀਪਲ ਸਕੂਲਸ, ਕਾਲਜਸ, ਯੂਨੀਵਰਸਿਟੀਜ਼ ਔਰ ਜਿੱਥੇ ਜਿੱਥੇ ਬੈਠਕ ਹੁੰਦੀ ਹੈ, ਉਹ ਹੁਣ ਸਕਰੀਨ ਹੋ ਰਹੀ ਹੈ। ਸੋ ਅੱਜ ਕੱਲ੍ਹ ਦੇ ਸਮੇਂ 'ਚ ਅਸੀਂ ਦੇਖ ਰਹੇ ਹਾਂ ਕਿ what is the relevance.
ਔਰ ਰੀਬੂਟਿੰਗ ਪੰਜਾਬ, ਇਨਫੈਕਟ ਮੈਂ ਇਸ ਇਨੀਸ਼ੀਏਟਿਵ ਦਾ ਪੰਜਾਬ ਸਰਕਾਰ ਦਾ ਬਹੁਤ ਮਸ਼ਕੂਰ ਹੈ ਜੋ ਉਹਨਾਂ ਨੇ ਇਨੀਸ਼ੀਏਟਿਵ ਸ਼ੁਰੂ ਕੀਤਾ ਹੈ। ਜਿਹੜਾ ਪਿਛਲੇ ਹਫਤੇ ਮਿਊਜ਼ਿਕ ਦੀ ਗੱਲ ਕਰ ਰਹੇ ਸੀ, ਜਿੱਥੇ past, present and future of ਜਿਹੜਾ ਸਾਡਾ ਟ੍ਰੈਡੀਸ਼ਨਲ ਮਿਊਜ਼ਿਕ ਹੈ, ਉਹਦੇ ਬਾਰੇ ਗੱਲ ਅਸੀਂ ਕਰ ਰਹੇ ਸੀਗੇ। ਸੋ ਉੱਥੇ ਵੀ ਮੈਂ, as I was a panelist on speaking on ਰਬਾਬ, ਕਿਉਂਕਿ ਸਾਡੀ ਇੱਕ ਆਰਗੇਨਾਈਜੇਸ਼ਨ ਹੈਗੀ ਹੈ ਰਬਾਬ ਰੂਹਾਨੀਅਤ ਕਰਕੇ। ਸੋ ਕਾਫੀ ਕੁਝ ਮੈਨੂੰ ਅੰਡਰਸਟੈਂਡ ਕਰਨ ਦਾ ਵੀ ਮੌਕਾ ਮਿਲਿਆ ਔਰ ਅਸੀਂ ਆਪਣੇ ਵਿਊਜ਼ ਵੀ ਦਿੱਤੇ ਵੀ ਇਸ ਗਰੋਥ ਨੂੰ ਅੱਗੇ ਲੈ ਕੇ ਜਾਣ ਵਾਸਤੇ ਸਾਨੂੰ ਕੀ ਕੀ ਕਰਨ ਦੀ ਜ਼ਰੂਰਤ ਹੈਗੀ ਹੈ। So we understand the relevance and the importance of cinema. ਅਸੀਂ ਜਦੋਂ early part of our lives Doordarshan ਦੇ ਨਾਲ ਜੋ ਅਸੀਂ ਭਾਵੇਂ ਕ੍ਰਿਸ਼ੀ ਦਰਸ਼ਨ ਦੇਖਦੇ ਰਹੇ ਹਾਂ ਜਾਂ ਬੁਨਿਆਦ ਜਾਂ ਇਸ ਕਿਸਮ ਦੀਆਂ ਫਿਲਮਾਂ, which are all family oriented. ਔਰ ਕ੍ਰਿਸ਼ੀ ਦਰਸ਼ਨ ਦਾ ਮੈਂ ਅੱਜ ਇੰਪੈਕਟ ਦੇਖਦਾ ਹਾਂ ਵੀ ਉਦੋਂ ਕਿਉਂਕਿ ਫੂਡ ਸਕੇਰਸਿਟੀ ਸੀਗੀ ਤੇ ਬਿਹਤਰ ਖੇਤੀ ਦੇ ਟੈਕਨੀਕਸ, ਟੈਕਨੋਲੋਜੀ ਔਰ ਇਹ ਸਾਰੀਆਂ ਚੀਜ਼ਾਂ ਉਦੋਂ ਇਹ ਸਿਰਫ ਤੇ ਸਿਰਫ ਦੂਰਦਰਸ਼ਨ ਔਰ ਇਸ ਮੀਡੀਅਮ ਦੇ ਰਾਹੀਂ ਲੋਕਾਂ ਤੱਕ ਪਹੁੰਚ ਸਕੀਆਂ ਨੇ। So I think it has a great relevance in today's time. It's a great time that we can take this message forward. I think ਤੁਸੀਂ ਸਾਰੇ ਹੀ ਐਮਬੈਸਡਰਸ ਹੈਗੇ ਹੋ ਐਂਡ ਤੁਸੀਂ ਆਪਣੇ ਆਪਣੇ ਵੱਖ-ਵੱਖ ਖੇਤਰ 'ਚ ਤੁਸੀਂ ਸਾਰੇ ਹੀ ਕੰਮ ਕਰ ਰਹੇ ਹੋ। So I think it's an opportunity ਕਿ ਅਸੀਂ ਸਾਰਿਆਂ ਦੇ ਨਾਲ, ਚੇਅਰਮੈਨ ਸਾਹਿਬ ਹੋਣਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਉਹਨਾਂ ਨੂੰ ਇਹ ਯਕੀਨ ਦਿਵਾਈਏ ਕਿ ਅਸੀਂ ਪੰਜਾਬ 'ਚ ਵੱਧ ਤੋਂ ਵੱਧ ਇਸ ਕਿਸਮ ਦੇ ਇਵੈਂਟਸ ਕੀਤੇ ਜਾਣ, ਤਾਂ ਕਿ ਇਹ ਜਿਹੜਾ ਮੈਸੇਜ ਹੈ ਔਰ ਸਾਡੀ ਜਿਹੜੀ ਮਿਊਜ਼ੀਕਲ ਲੈਗੇਸੀ ਹੈ ਜਾਂ ਸਾਡਾ ਕਲਚਰ ਹੈ ਜਾਂ ਸਾਡਾ ਵਿਰਾਸਤ ਵਿਰਸਾ ਹੈ, ਉਹਨੂੰ ਅਸੀਂ ਅੱਗੇ ਲੈ ਕੇ ਜਾ ਸਕੀਏ। ਦੋ ਤਿੰਨ ਚੈਲੰਜਸ ਮੈਂ ਜ਼ਰੂਰ ਇੱਕ ਮਿੰਟ ਹੋਰ ਲਵਾਂਗਾ ਕਿ ਪੰਜਾਬੀ cinema ਜਾਂ ਪੰਜਾਬੀ ਡਾਕੂਮੈਂਟਰੀਜ਼ ਨੂੰ ਦਿਖਾਉਣ ਦਾ ਹਾਲੇ ਤੱਕ ਕੋਈ ਫੋਰਮ ਨਹੀਂ ਹੈ proper. So I think that is something which we need to work on. For example, ਮੇਰੀ national award winning film The Saviour, Brigadier Pritam Singh, ਹਾਲੇ ਵੀ ਸਾਨੂੰ ਉਹਦਾ ਕੋਈ OTT platform ਨਹੀਂ ਮਿਲਿਆ after winning 15 awards, two national awards, Dada Saheb Phalke and the National Award, plus five international awards. ਤੋ ਇਹ ਲੱਗਦਾ ਹੈਗਾ ਕਿ ਸਾਨੂੰ ਕਿਤੇ ਵੈਕਿਊਮ ਹੈ ਇਸ ਚੀਜ਼ ਦਾ, ਜਿਹੜਾ ਅਸੀਂ ਫੁੱਲਫਿਲ ਕਰਨ ਦੀ ਲੋੜ ਹੈਗੀ ਹੈ। So I think once again we would like to assure our chairman sir that we are with you, we are with your team and we would be working together. ਅਸੀਂ ਸਗੋਂ 28, 29, 30 ਨੂੰ ਇਸੀ ਮਹੀਨੇ 3 ਦਿਨ ਦੀ ਵਰਕਸ਼ਾਪ ਲਗਾ ਰਹੇ ਹੈਗੇ ਹਾਂ ਸੰਗਰੂਰ, ਸਾਡੇ ਅਕਾਲ ਗਰੁੱਪ ਆਫ ਇੰਸਟੀਟਿਊਟਸ 'ਚ, ਜਿਹੜੀ ਪੇਂਟਰਸ ਦੇ ਨਾਲ ਤਾਲੁਕ ਹੈਗਾ। ਪੇਂਟਰ ਸਾਡੇ ਕੋਲ ਕੋਈ 100, 150 ਪੇਂਟਰਸ ਆ ਰਹੇ ਨੇ। So we are trying to do our best. ਅਸੀਂ ਗਰਾਊਂਡ ਤੇ ਕੰਮ ਕਰ ਰਹੇ ਹਾਂ ਔਰ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਵੱਖ-ਵੱਖ ਇਲਾਕਿਆਂ 'ਚ ਜਦੋਂ ਇਹ ਆਵਾਜ਼ ਜਾਏਗੀ, ਗੱਲ ਹੋਏਗੀ, ਤਾਂ ਜ਼ਰੂਰ ਅਸੀਂ ਕੁਛ ਨਾ ਕੁਛ ਇੰਪਰੂਵ ਕਰਾਂਗੇ।
And wonderful to see the new talent ਜਿਹੜੀ ਆਪਾਂ ਕੱਲ੍ਹ ਦੇਖਾਂਗੇ, ਫਾਇਰ ਇਨ the mountains ਔਰ ਇਸ ਕਿਸਮ ਦੀਆਂ ਚੀਜ਼ਾਂ। I am sure ਕਿ ਉਹ ਇੰਸਪਾਇਰ ਕਰਨਗੀਆਂ next generation. So once again, thank you so much. I am so grateful. Thank you.